ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Kirt Kamai YouTube channel ਤੇ ਆਪਣੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਟਰਾਲੀ। ਅਕਸਰ ਭਰਾਵਾਂ ਦੇ ਫੋਨ ਆਉਂਦੇ ਆ, ਬਹੁਤ ਸਾਰਿਆਂ ਦੇ ਕਮੈਂਟ ਆਏ ਸੀਗੇ, ਕਹਿੰਦੇ ਬਾਈ ਜੀ ਤੁਹਾਡੇ ਰੰਗ ਦੇ ਜਿਵੇਂ ਸੰਦਾਂ ਦੀ ਬਹੁਤ ਸਾਰਿਆਂ ਦੀ ਬਹੁਤ ਸ਼ਾਈਨਿੰਗ ਹੁੰਦੀ ਹੈ। ਤਾਂ ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਆਪਣੇ ਪੈਂਟਰ ਵੀਰ ਨਾਲ, ਜਿਹੜਾ ਅਕਸਰ ਆਪਣੇ ਜਿੰਨੇ ਵੀ ਸੰਦ ਹੈ ਤੇ ਬਾਈ ਮੰਗੇ ਪੈਂਟਰ ਤੋਂ ਰੰਗ ਹੁੰਦੇ ਹੁੰਦੇ ਆ ਤੇ ਆਪਾਂ ਮਿਲਾਉਣੇ ਆ। ਹੋਰ ਜੀ ਵੀਰ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਮੰਗੇ ਸਿੰਘ, ਪੂਰਾ ਨਾਂ ਕੀ ਹੈ ਤੇਰਾ?
ਮੰਗਾ ਪੇਂਟਰ ਜੀ।
ਮੰਗਾ ਪੈਂਟਰ ਹੀ ਆ, ਪੱਕਾ ਨਾਂ ਵੀ ਹੈ ਹੋਰ ਕੋਈ?
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ। ਮਹਿੰਦਰ ਸਿੰਘ, ਇੱਧਰ ਨੂੰ ਕਰ ਲਾ ਮੂੰਹ ਕੈਮਰੇ ਕੰਨੀ। ਤੇ ਕਿਹੜਾ ਪਿੰਡ ਹੈ ਤੇਰਾ?
ਕੰਗਣ ਖੇੜਾ ਜੀ।
ਕੰਗਣ ਖੇੜਾ। ਤੇ ਕਿੰਨਾ ਚਿਰ ਹੋ ਗਿਆ ਤੈਨੂੰ ਕੰਮ ਕਰਦੇ ਨੂੰ?
8 ਸਾਲ ਹੋ ਗਏ ਆਪਾਂ ਨੂੰ ਜੀ।
8 ਸਾਲ। ਤੇ ਕੀ ਕੀ ਮੰਨ ਲਓ ਕੰਮ ਤੈਂ ਕੀ ਕੀ ਸੰਦ ਰੰਗ ਕਰ ਲੈਣਾ?
ਆਪਾਂ ਆਲ ਰਾਊਂਡਰਾਂ ਜੋ ਕੁਛ ਮਰਜ਼ੀ ਕਰਵਾ ਲਓ।
ਅੱਛਾ।
A ਤੋਂ Z ਤੱਕ ਕੁਛ ਮਰਜ਼ੀ।
ਸੱਜਣੋ, ਇੱਕ ਅੱਜ ਐਤਕੀ ਜਦੋਂ ਆਹ ਟਰਾਲੀ ਰੰਗ ਹੋਣ ਲੱਗੀ, ਸਵੇਰੇ ਆਪਾਂ ਡਿਲੀਵਰੀ ਦੇਣੀ ਆ, ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਜਿਵੇਂ ਵਿਖਾਵੇ। ਮੰਗੇ ਨਾਲ ਆਪਣੀ ਗੱਲ ਹੋਈ ਸੀ, ਕਹਿੰਦਾ ਵੀ ਵਿੱਚ ਫੋਟੋ ਵਿਖਾ ਦੂੰਗਾ ਬਾਈ, ਥੋੜਾ ਸ਼ਾਮ ਦਾ ਵੇਲਾ ਹੋ ਸਕਦਾ ਕੈਮਰੇ 'ਚ ਪੂਰੀ ਨਾ ਆਵੇ, ਤਾਂ ਜਿਵੇਂ ਦੇਖੋਗੇ ਤੁਸੀਂ ਤਾਂ ਉਵੇਂ ਜੁਕਰ ਬਾਈ ਕਹਿੰਦਾ ਸੀ ਬਾਈ ਤੂੰ ਪੱਗ ਬੰਨੇਗਾ, ਮੈਂ ਪੱਗ ਵੀ ਇਹਦੇ ਵਿੱਚ ਵੇਖ ਕੇ ਬੰਨੀ ਹੈ। ਤਾਂ ਬੰਦੇ ਦੀ ਕੁਆਲਿਟੀ ਹੈ, ਤਾਂ ਭਰਾ ਨੂੰ ਸਹਿਯੋਗ ਕਰਿਓ ਸਾਰੇ। ਤਾਂ ਇੱਧਰ ਛੋਟੇ ਤੂੰ ਸਾਰਾ ਹੀ ਟਰਾਲੀ ਘੁੰਮ ਕੇ ਵਿਖਾ ਦੇ, ਪਿੱਛੋਂ ਡਾਲੇ ਤੱਕ ਦਿਖਾਏਗਾ। ਤਾਂ ਮੰਗੇ, ਜਿਵੇਂ ਕਿਸੇ ਨੇ ਰੰਗ ਕਰਵਾਉਣਾ ਹੋਵੇ ਤਾਂ ਇੱਕ ਵਾਰੀ ਤੇਰਾ ਨੰਬਰ ਬੋਲ ਦੇ ਤੇ ਬਾਈ ਜੀ ਥੱਲੇ ਸਕਰੀਨ ਤੇ ਵੀ ਚੱਲਦਾ ਦਿਖੂਗਾ।
ਬਈ ਮੇਰਾ ਨੰਬਰ ਹੈ 62849 62082 ਜੀ।
ਇੱਕ ਵਾਰੀ ਦੁਬਾਰੇ ਇਮਾਨਦਾਰੀ ਨਾਲ ਹੋਰ ਬੋਲ ਦੇ, ਹੌਲੀ ਹੌਲੀ ਕਰਕੇ।
62849 62082।
62082। ਤਾਂ ਮੰਗੇ, ਜਿਵੇਂ ਕਿਸੇ ਨੇ ਸੰਦ ਰੰਗ ਕਰਵਾਉਣਾ ਤਾਂ ਕਿੰਨੇ ਕੁ ਦੂਰ ਤੱਕ ਤੁਸੀਂ ਜਾ ਵੜਦੇ ਹੋ?
ਜਿੱਥੇ ਅਗਲੇ ਬੁਲਾਉਣਗੇ ਪੰਜਾਬ ਦੇ ਵਿੱਚ, ਉੱਥੇ ਪਹੁੰਚ ਜਾਂਗੇ ਆਪਾਂ ਜੀ। ਜੇ ਆਪਾਂ ਰਾਜਸਥਾਨ ਦੇ, ਜੇ ਆਪਾਂ ਵੀ ਨੇੜੇ ਆਪਣਾ ਹੈਗਾ ਕੋਈ ਪਿੰਡ, ਨੇੜੇ ਲੱਗਦਾ ਕੋਈ, ਉੱਥੇ ਵੀ ਆਪਾਂ ਜਾ ਵੜਾਂਗੇ।
ਤੇ ਸਾਡੀ ਵਰਕਸ਼ਾਪ ਤੋਂ ਬਗੈਰ ਹੋਰ ਕਿਹਦੇ ਕਿਹਦੇ ਤੁਸੀਂ ਜਿਵੇਂ ਮੰਨ ਲਓ ਕਿੰਨੀਆਂ ਕੁ ਵਰਕਸ਼ਾਪਾਂ ਹੋਰ, ਜੇ ਮੋਟੇ-ਮੋਟੇ ਤੌਰ ਨਾਲ ਦੱਸੋ, ਪੰਜ ਸੱਤ ਕਿੰਨੀਆਂ ਕੁ ਦੇ ਕਰਦੇ ਹੋ?
ਆਪਣੇ ਜਿਵੇਂ ਕਿ ਮਹਿਣੇ ਕਰਦੇ ਜੀ ਆਪਾਂ, ਗੁਰਸਰ ਮੋੜੀਏ ਕਰਦੇ ਹਾਂ ਜੀ ਆਪਾਂ, ਮਲੋਟ ਹੋ ਗਏ, ਅਬੁਲ ਖੁਰਾਣੇ, ਭਾਈ ਕੇਰੇ, ਕਾਫੀ ਹੋਰ ਜਗ੍ਹਾ ਤੇ ਵੀ ਆਪਾਂ ਰੰਗ ਕਰਦੇ ਆ ਜੀ।
ਵੀ ਸੱਜਣੋ, ਗੱਲ ਐ ਆ ਵੀ ਮੁੰਡਾ ਭਾਵੇਂ ਉਮਰ ਦਾ ਛੋਟਾ ਹੈ, ਪਰ ਤਿੱਖੀ ਤਲਵਾਰ ਹੈ, ਕੱਢ ਦਿੰਦਾ ਰੜਕਾਂ ਰੰਗ ਕਰਨ ਵਾਲੀਆਂ। ਬਾਕੀ ਬਾਹਲੀਆਂ ਗੱਲਾਂ ਕਰਨ 'ਚ ਫਾਇਦਾ ਨਹੀਂਗਾ। ਤਾਂ ਫੇਰ ਅਗਲੀ ਟਰਾਲੀ ਜਦੋਂ ਆਪਣੇ ਅੰਦਰ ਟਰਾਲੀਆਂ ਹੋਰ ਬਣੀਆਂ ਖੜੀਆਂ, ਤਾਂ ਉਦੋਂ ਜਦੋਂ ਟਰਾਲੀ ਬਣਾਈ ਆਪਾਂ ਤਾਂ ਉਹ ਰੰਗ ਕੀਤੀ, ਉਦੋਂ ਤੁਹਾਨੂੰ ਦਿਨੇ ਥੋੜਾ ਹੋਰ ਵਿਊ ਦਿਖਾਵਾਂਗੇ। ਤਾਂ ਬਾਕੀ ਸਾਰੇ ਵੀਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਰੰਗ ਦੀ ਕੁਆਲਿਟੀ ਕਿਹੋ ਜਿਹੀ ਕੁ ਲੱਗੀ ਤੇ ਬਾਕੀ ਕਿਹੋ ਜਿਹਾ ਕੁ ਕੰਮ ਲੱਗਿਆ। ਜਦੋਂ ਕਦੇ ਤੁਸੀਂ ਕੋਈ ਕੰਮ ਕਰਵਾਉਣਾ ਹੋਵੇ ਤਾਂ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਈ ਦੀ ਆਪਣੇ ਕੰਨੀਓਂ ਫੁੱਲ ਗਾਰੰਟੀ ਹੈ, ਕੰਮ ਕਰਵਾ ਲਿਓ। ਕਿਸੇ ਗੱਲ ਦਾ ਲਾਂਭਾ ਹੋਵੇ ਤਾਂ ਆਪਾਂ ਦੇਣਦਾਰ ਬੈਠੇ ਹਾਂ ਬਾਈ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ, ਤੇ ਜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਵੇਖਣ ਵਾਸਤੇ ਧੰਨਵਾਦ ਤੇ ਸਤਿ ਸ੍ਰੀ ਅਕਾਲ ਸਾਰਿਆਂ ਦਾ।